ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਸਲਵਾਰ ਹੈ ਜੀ, 36 ਇੰਚ ਲੰਬਾਈ ਆ ਸਲਵਾਰ ਦੀ। ਅਤੇ ਆਹ ਦੇਖੋ, ਇੱਦਾਂ ਸਿੰਗਲ ਪਨਾ ਮੋੜ ਕੇ ਆਪਾਂ ਇਹ ਆਹ ਦੇਖੋ 32 ਇੰਚ ਲਗਾਤਾ, 36 ਇੰਚ, 4 ਇੰਚ ਘਟਾਈ ਘੱਟ ਰੱਖਣਾ ਹੁੰਦਾ ਆਪਾਂ ਉਹਦੇ ਨਾਲੋਂ, ਲੰਬਾਈ ਨਾਲੋਂ। 32 ਇੰਚ ਲਗਾ ਦਿੱਤਾ, ਉੱਪਰ 5 ਇੰਚ ਦੀ ਬੈਲਟ ਪੈ ਜਾਣੀ ਆ। ਦੇਖੋ 7.5 ਇੰਚ ਇੱਧਰੋਂ ਹੋ ਗਿਆ, ਠੀਕ ਹੈ। ਆਹ ਦੇਖੋ 6.75 ਇੰਚ ਦੀ ਮੂਹਰੀ ਆ ਅਤੇ ਇੱਧਰੋਂ 13.5 ਇੰਚ ਇੱਧਰੋਂ ਹੋ ਗਿਆ ਅਤੇ ਮੂਹਰੀ ਹੈਗੀ ਆ ਇਹਦੀ 6.75, 6 ਸਹੀ 3/4, 6.75। ਅਤੇ ਇਹਦੀ ਬੈਲਟ ਹੈਗੀ ਆ ਜੀ ਆਪਣੇ 24 ਇੰਚ ਦੀ। ਇੱਧਰੋਂ ਸਾਈਡ ਤੋਂ ਬੈਲਟ ਨਿਕਲ ਜਾਣੀ ਹੈ, ਠੀਕ ਹੈ। ਆਹ ਹੋ ਗਈ ਬੈਲਟ, ਉੱਧਰੋਂ ਥੋੜ੍ਹਾ ਜਿਹਾ ਬਚੂਗਾ, ਉਹ ਮੂਹਰੀਆਂ 'ਚ ਕੰਮ ਆ ਜਾਣਾ ਜੀ। 25 ਇੰਚ ਦੀ ਕਟਿੰਗ ਹੋ ਗਈ ਬੈਲਟ ਦੀ, 24 ਇੰਚ ਬੈਲਟ ਤਿਆਰ। ਅਤੇ ਇਸ ਤੋਂ ਬਾਅਦ ਆਪਾਂ ਕਟਿੰਗ ਕਰ ਲਿਆ ਜੀ। ਹੁਣ ਜਿਹੜਾ ਅੱਗੇ ਪੀਸ ਬਚਿਆ ਉਹਨੂੰ ਫੋਲਡ ਕਰਕੇ ਜਾਣੀ ਆਹ ਵਸਾ ਲਿਆ ਡਬਲ ਕਰਕੇ, ਸਿੰਗਲ ਤਹਿ ਆ, ਦੋ ਤਹਿਆਂ ਨੇ ਇਹ। 32 ਇੰਚ ਇੱਧਰੋਂ ਮੈਂ ਉੱਪਰੋਂ ਨਿਸ਼ਾਨ ਲਗਾਇਆ ਇੱਕ ਸਾਈਡ 'ਤੇ, ਦੂਜੀ ਸਾਈਡ 'ਤੇ ਥੱਲੇ ਬੰਦ ਆ ਜੀ। ਜਿੱਧਰ 2 ਇੰਚ ਲਿਖਿਆ ਉੱਧਰ ਸਾਈਡ ਗੋਲ ਹੈ। ਅਤੇ 32 ਇੰਚ 'ਤੇ ਲਗਾਇਆ ਜੀ ਉੱਧਰੋਂ ਅਤੇ 2 ਇੰਚ ਉੱਧਰੋਂ, ਇੱਧਰੋਂ ਦੂਜੀ ਸਾਈਡ 'ਤੇ ਜਦੋਂ ਤਿਕੋਣਾ ਕਰਨਾ ਇੱਧਰੋਂ 3.25 ਇੰਚ ਰੱਖਿਆ ਜੀ। ਇਹ ਜਦੋਂ ਆਪਸ 'ਚ ਮਿਲਾਵਾਂਗੇ ਇੰਚ ਟੇਪ ਨਾਲ ਨਿਸ਼ਾਨ ਲਾ ਕੇ ਜਿਹੜਾ ਲਾਇਆ, ਇਹ ਬਿਲਕੁਲ ਸਹੀ ਆਊਗਾ। ਇਹ 3.25 ਤੋਂ ਲੈ ਕੇ ਉੱਥੋਂ ਤੋਂ ਉੱਥੇ ਤੱਕ ਮਿਲਾਤਾ। ਇੱਥੋਂ ਆਪਣਾ ਆਸਣ ਬਣ ਗਿਆ ਜੀ, ਇੱਥੋਂ 11.5 ਰੱਖਤਾ, ਜਿੱਥੇ ਤੱਕ ਆਦੇ ਆਸਣ ਬਣਦਾ ਜੀ। ਆਪਾਂ ਇੱਥੋਂ ਨਾਪ ਲਿਆ 11.5 ਕਿੱਥੇ ਆਉਂਦਾ, ਉਹਨਾਂ ਘੇਰਾ ਬਣ ਗਿਆ ਜੀ। ਅਤੇ ਇਹ 270 ਕੱਪੜਾ ਜੀ, 36 ਇੰਚ ਲੰਬਾਈ ਦੀ ਹੈ। ਇਸ ਤਰ੍ਹਾਂ ਜਿਹੜਾ ਕੁੰਦਾ ਇੱਕ ਸਾਈਡ ਮੈਂ 2 ਇੰਚ ਰੱਖਿਆ, ਇੱਕ ਸਾਈਡ 3.25 ਰੱਖਿਆ। ਇਸੇ ਤਰ੍ਹਾਂ ਰੱਖ ਕੇ ਕੱਟਿਆ ਕਰੋ, ਨਹੀਂ ਤਾਂ ਫਿਰ ਕੁੰਦਿਆਂ 'ਚ ਜੋੜ ਪਾਉਣਾ ਪੈਂਦਾ, ਕੁੰਦੇ ਪੂਰੇ ਨਹੀਂ ਆਉਂਦੇ ਹੁੰਦੇ ਜੀ। ਦੇਖ ਲਓ ਜੀ, ਧੰਨਵਾਦ ਜੀ।